ਪੇਂਡੂ ਮਜ਼ਦੂਰ ਯੂਨੀਅਨ ਦੀ ਜ਼ਿਲ੍ਹਾ ਪ੍ਰਧਾਨ ਬੀਬੀ ਗੁਰਬਖਸ਼ ਕੌਰ ਆਪਣੀ ਟੀਮ ਸਮੇਤ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨਲਾਇਕੀ ਪ੍ਰਤੀ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਮੀਟਿੰਗਾਂ ਰਾਹੀਂ ਜਾਗਰੂਕ ਕਰਨ ਦੀ ਮੁਹਿੰਮ ਤਹਿਤ ਅੱਜ ਸ਼ਾਹਕੋਟ ਦੇ ਪਿੰਡ ਕਾਕੜਾ ਤੇ ਸੈਦਪੁਰ ਝਿੜੀ ਵਿਖੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਪੰਜਾਬ ਦੀ ਮੌਜੂਦਾ ਸਰਕਾਰ ਨੇ ਕਈ ਤਰ੍ਹਾਂ ਦੇ ਵਾਅਦੇ ਕਰਕੇ ਵੋਟਾਂ ਬਟੋਰੀਆਂ ਸਨ, ਜਿਸ ਵਿੱਚ ਬੇਘਰੇ ਲੋਕਾਂ ਨੂੰ 5-5 ਮਰਲੇ ਦੇ ਪਲਾਟ, ਬਿਜਲੀ ਬਿੱਲਾਂ ਦੇ ਬਕਾਏ ਮੁਆਫ, ਮਨਰੇਗਾ ਸਕੀਮ ਤਹਿਤ ਸਾਲ ਭਰ ਕੰਮ ਤੇ ਲਾਲ ਲਕੀਰ ਅੰਦਰ ਮਕਾਨਾਂ ਦੀਆਂ ਰਜਿਸਟਰੀਆਂ ਕਰਨ ਦੇ ਵਾਅਦੇ ਕੀਤੇ ਗਏ ਸਨ, ਪਰ 2.5 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ। ਸਰਕਾਰ ਨੇ ਲੋਕਾਂ ਦੇ ਪੱਲੇ ਕੁਝ ਨਹੀਂ ਪਾਇਆ। ਇਸ ਲਈ 30 ਅਗਸਤ ਨੂੰ ਇਕਜੁੱਟ ਹੋ ਕੇ ਬੀਡੀਪੀਓ ਦਫ਼ਤਰ ਸ਼ਾਹਕੋਟ ਮੂਹਰੇ ਧਰਨਾ ਮੁਜ਼ਾਹਰਾ ਲਾ ਕੇ ਹੱਕੀ ਮੰਗਾਂ ਲਈ ਆਵਾਜ਼ ਉਠਾਈ ਜਾਵੇਗੀ ਤੇ ਭਗਵੰਤ ਮਾਨ ਸਰਕਾਰ ਨੂੰ ਲੋਕਾਂ ਨਾਲ ਕੀਤੇ ਵਾਅਦਿਆਂ ਦੀ ਯਾਦ ਦਿਵਾਈ ਜਾਵੇਗੀ ਤੇ ਲੋਕਾਂ ਪ੍ਰਤੀ ਸਰਕਾਰ ਦੇ ਬਣਦੇ ਫਰਜ਼ਾਂ ਦਾ ਅਹਿਸਾਸ ਦਿਵਾਇਆ ਜਾਵੇਗਾ।
ਜੀ ਲੋਕੋ, ਭੈਣੋ ਤੇ ਭਰਾਵੋ, ਅੱਜ ਲੋਕੀ ਸਰਕਾਰਾਂ ਦੇ ਸਤਾਏ ਹੋਏ ਬਹੁਤ ਦੁਖੀ ਆ ਘਰ ਘਰ। ਇੱਕ ਤਾਂ ਸਾਨੂੰ ਸਰਕਾਰ ਕਹਿ ਕੇ ਗਈ ਸੀ ਕਿ ਤੁਹਾਡਾ 600 ਯੂਨਿਟ ਮਾਫ ਆ, ਤਾਂ ਬਿੱਲ ਸਾਡੇ ਧੜਾ ਧੜ ਜਿਹੜੇ ਆ ਬਹੁਤ ਆ ਰਹੇ ਆ। ਸਾਡੇ ਛੋਟੇ ਛੋਟੇ ਘਰ ਆ ਤੇ ਵਰਤੋਂ ਜਿਹੜੀ ਆ ਉਹ ਘੱਟ ਆ, ਬਿਜਲੀ ਦੀ ਖਪਤ ਘੱਟ ਆ ਤੇ ਸਾਡੇ ਬਿੱਲ ਜ਼ਿਆਦਾ ਆ ਰਹੇ ਆ। ਇਹ ਮਤਲਬ ਇਹ ਹੈ ਕਿ ਗਰੀਬਾਂ ਨੂੰ ਕਿਤੇ ਵੀ ਕੋਈ ਰਾਹਤ ਨਹੀਂ ਹੈਗੀ। ਕੋਈ ਸਰਕਾਰ ਆ ਜਾਵੇ, ਚਾਹੇ ਅਕਾਲੀਆਂ ਦੀ ਹੋਵੇ, ਚਾਹੇ ਭਾਰਤੀ ਜਨਤਾ ਪਾਰਟੀ ਦੀ ਹੋਵੇ, ਚਾਹੇ ਕਾਂਗਰਸੀਆਂ ਦੀ ਹੋਵੇ। ਇਸ ਕਰਕੇ ਬਿੱਲਾਂ ਦੇ ਸਤਾਏ ਹੋਏ ਲੋਕ ਆ। ਦੂਜੀ ਗੱਲ ਇਹ ਆ ਕਿ ਲੋਕਾਂ ਦੇ ਕਰਜ਼ੇ ਜਿਹੜੇ ਮਾਫ ਨਹੀਂ ਕੀਤੇ। ਵੱਡੇ ਵੱਡੇ ਜਿਹੜੇ ਹੈਗੇ ਆ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਕਰਜ਼ੇ ਮਾਫ ਹੋ ਗਏ ਆ। ਸਰਕਾਰ ਕਹਿ ਕੇ ਗਈ ਸੀ ਤੁਹਾਡੇ ਕਰਜ਼ੇ ਮਾਫ ਹੋਣਗੇ, ਤੁਹਾਨੂੰ 25-2500 ਰੁਪਈਆ ਪੈਨਸ਼ਨ ਆਊਗੀ, ਤੁਹਾਨੂੰ 1100 ਰੁਪਈਆ, 1000 ਰੁਪਈਆ ਤੁਹਾਨੂੰ ਰਸੋਈ ਭੱਤਾ ਆਊਗਾ। ਅਜੇ ਤੱਕ ਕੁਛ ਨਹੀਂ ਹੋਇਆ। ਇਸ ਕਰਕੇ ਇਹ ਸਾਡੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ, ਜਿਹਨੇ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਕਰਕੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠੇ ਕੀਤਾ ਤੇ ਸਾਡੇ ਜਿਹੜੇ ਆ ਬੀਡੀਓ ਦਫ਼ਤਰਾਂ ਦੇ ਜਾਂ ਫੂਡ ਸਪਲਾਈ ਦਫ਼ਤਰਾਂ ਦੇ ਜਾਂ ਪਟਵਾਰੀਆਂ ਦੇ ਜਿਹੜੇ ਘਰ ਘੇਰਨੇ ਕਿ ਕਿੱਦਾਂ ਜਿਹੜੇ ਸਾਡੇ ਮਾਲਕੀ ਹੱਕ ਆ, ਲਾਲ ਲਕੀਰ ਦੇ ਅੰਦਰ ਜਿਹੜੇ ਮਕਾਨ ਆ, ਜਿੱਦਾਂ ਲਤੀਫਪੁਰੇ ਦੇ ਵਿੱਚ ਲੋਕਾਂ ਦਾ ਜਬਰੀ ਉਜਾੜਾ ਹੋਇਆ, ਇੱਦਾਂ ਨਾ ਹੋਵੇ। ਉਹ ਸਾਨੂੰ ਮਾਲਕੀ ਹੱਕ ਦਿੱਤੇ ਜਾਣ ਤੇ ਕਰਜ਼ੇ ਲੋਕਾਂ ਦੇ ਮਾਫ ਕੀਤੇ ਜਾਣ, ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਜਾਣ। ਆਹ ਲੋਕਾਂ ਦੇ ਜਿਹੜਾ ਫੂਡ ਸਪਲਾਈ ਮਹਿਕਮਾ, ਜਿਹੜੀ ਜਨਤਕ ਵੰਡ ਪ੍ਰਣਾਲੀ ਆ, ਉਹਦੇ ਵਿੱਚ ਵੱਡਾ ਘਪਲਾ ਆ, ਜਿਹੜਾ ਹੁਣ ਕਹਿੰਦੇ ਕਿ ਫਿੰਗਰ ਲਾਓ, ਕਿਸੇ ਦੇ ਫਿੰਗਰ ਹੱਥ ਘਸੇ ਆ, ਕਿਸੇ ਦੇ ਫਿੰਗਰ ਨਹੀਂ ਆਉਂਦੇ। ਇਸ ਕਰਕੇ ਉਹਦਾ ਫਾਇਦਾ ਜਿਹੜਾ ਆ ਫੂਡ ਸਪਲਾਈ ਵਾਲਿਆਂ ਨੂੰ ਤੇ ਜਾਂ ਇਹਦਾ ਪਿੰਡਾਂ 'ਚ ਜਿਹੜੇ ਡਿਪੂ ਹੋਲਡਰ ਉਹਨਾਂ ਨੂੰ ਹੋਇਆ, ਲੋਕਾਂ ਨੂੰ ਉਹਦਾ ਕੋਈ ਫਾਇਦਾ ਨਹੀਂ ਹੋ ਰਿਹਾ। ਦਾਣਿਆਂ ਦੀ ਲੋਕਾਂ ਨਾਲ ਕਾਣੀ ਵੱਢ ਹੋ ਰਹੀ ਆ। ਇਸ ਕਰਕੇ ਅਸੀਂ 30 ਤਰੀਕ ਨੂੰ ਜਿਹੜਾ ਆ ਇੱਥੇ ਬੀਡੀਓ ਬਲਾਕ ਨੂੰ ਜਾਵਾਂਗੇ। ਨਰੇਗਾ ਦਾ ਕੰਮ ਜਿਹੜਾ ਆ ਲੰਬੇ ਸਮੇਂ ਤੋਂ ਹੀ ਬੰਦ ਪਿਆ ਆ ਤੇ ਨਾ ਹੀ ਨਰੇਗਾ ਦਾ ਕੰਮ ਚੱਲ ਰਿਹਾ, ਨਾ ਲੋਕਾਂ ਦੇ ਜੇ ਕੀਤਾ ਵਾ ਤਾਂ ਪੈਸੇ ਪੈ ਰਹੇ ਆ। ਇਸ ਕਰਕੇ ਅਸੀਂ ਜਿਹੜਾ ਆ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਇਕੱਠੇ ਹੋ ਕੇ ਆਪਣੀਆਂ ਮੰਗਾਂ ਸੰਬੰਧੀ ਰੋਸ ਜਿਹੜਾ ਜ਼ਾਹਰ ਕਰਨਾ ਆ। 30 ਤਰੀਕ ਨੂੰ ਅਸੀਂ ਸ਼ਾਹਕੋਟ ਬੀਡੀਓ ਦਫ਼ਤਰ ਜਿਹੜਾ ਆ ਘੇਰਾਂਗੇ। ਧੰਨਵਾਦ। ਰਹਿ ਤਾਂ ਨਹੀਂ ਕੁਛ ਰਿਹਾ? ਕੁਛ ਰਿਹਾ ਤਾਂ ਨਹੀਂ?
ਪਿੰਡ ਕਾਕੜਾ ਵਿਖੇ ਮੀਟਿੰਗ ਦੌਰਾਨ ਹਾਜ਼ਰ ਔਰਤਾਂ ਨੇ ਦੱਸਿਆ ਕਿ ਮਿਹਨਤ ਮਜ਼ਦੂਰੀ ਕਰਕੇ ਹੀ ਸਾਡੇ ਘਰਾਂ ਦਾ ਗੁਜ਼ਾਰਾ ਚੱਲਦਾ ਹੈ, ਪਰ ਪਿਛਲੇ ਕਈ ਸਾਲਾਂ ਤੋਂ ਸਾਡੇ ਪਿੰਡ ਦੀਆਂ ਔਰਤਾਂ ਨੂੰ ਸਰਕਾਰ ਦੀ ਮਨਰੇਗਾ ਸਕੀਮ ਤੋਂ ਵਾਂਝੇ ਰੱਖਿਆ ਹੋਇਆ ਹੈ। ਇਸ ਲਈ ਅਸੀਂ ਮਨਰੇਗਾ ਸਕੀਮ ਤਹਿਤ ਸਾਲ ਭਰ ਕੰਮ ਦੀ ਮੰਗ ਕਰਦੀਆਂ ਹਾਂ।
ਸਾਡੇ ਪਿੰਡ ਨਰੇਗਾ ਦਾ ਕੰਮ ਨਹੀਂ ਮਿਲਦਾ। ਸਾਰੇ ਪਿੰਡਾਂ 'ਚ ਕੰਮ ਚੱਲਦਾ, ਸਾਡੇ ਪਿੰਡ 'ਚ ਨਹੀਂ ਕੰਮ ਚੱਲਦਾ। ਸਾਨੂੰ ਸਾਲ ਦਾ ਕੰਮ ਦਿੱਤਾ ਜਾਵੇ।
5 ਸਾਲ ਨਹੀਂ ਆਇਆ।
ਬਹੁਤ ਬੀਬੀਆਂ ਬੈਠਾਂ ਵਿਹਲੀਆਂ ਬੈਠੀਆਂ, ਸਾਰੇ ਪਿੰਡਾਂ 'ਚ ਕੰਮ ਚੱਲਦਾ, ਸਾਡੇ ਪਿੰਡ ਕਿਉਂ ਨਹੀਂ ਚੱਲਦਾ ਕੰਮ?
ਹਾਂਜੀ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਆਪਣੇ ਕਾਕੜੇ ਦੇ ਵਿੱਚ ਕੰਮ ਨਹੀਂ ਆ ਰਿਹਾ, ਕਿਉਂਕਿ ਸਾਰੇ ਪਿੰਡਾਂ ਦੇ ਵਿੱਚ ਚੱਲਦਾ ਪਿਆ ਕੰਮ ਆ, ਕਿਉਂਕਿ ਸਾਲ ਪੂਰਾ ਹੋ ਗਿਆ ਸਾਨੂੰ, ਇੱਕ ਵੀ ਦਿਨ ਨਹੀਂ ਦਿਹਾੜੀ ਲੱਗਦੀ ਸਾਡੀ। ਤੇ ਜੇ ਸਾਨੂੰ ਕੰਮ ਆਵੇ ਤਾਂ ਸਾਲ ਦਾ ਜੁਗਾੜ ਦਿੱਤਾ ਜਾਵੇ ਤਾਂ ਅਸੀਂ ਆਪਣੀ ਰੋਟੀ ਵਧੀਆ ਖਾ ਲਈਏ।
1000 ਰੁਪਏ ਦਿਹਾੜੀ ਦਿੱਤੀ ਜਾਵੇ।
ਹਾਂਜੀ।
ਇਹ ਮਿਹਨਤੀ ਸਾਥੀਓ, ਗੱਲ ਇਹ ਆ ਵੀ ਇਹ ਪਿੰਡ ਕਾਕੜੇ ਦੀਆਂ ਬੀਬੀਆਂ ਆ, ਜਿਨ੍ਹਾਂ ਨੂੰ 3-4 ਸਾਲ ਹੋ ਗਏ ਇੱਥੇ ਕੰਮ ਨਹੀਂ ਮਿਲਿਆ, ਕਿਉਂਕਿ ਇੱਥੇ ਦਾ ਇੱਕ ਸੈਕਟਰੀ ਸੀਗਾ, ਬਲਵਿੰਦਰ ਸੈਕਟਰੀ, ਜਿਹਨੇ ਪੰਚਾਇਤ ਦਾ ਰਿਕਾਰਡ ਗੁੰਮ ਕੀਤਾ ਸੀਗਾ, ਉਹ ਬਾਹਰ ਚਲੇ ਗਿਆ, ਸ਼ਾਇਦ ਇੱਥੇ ਆ, ਉਹਨਾਂ ਨੂੰ ਪਤਾ ਨਹੀਂ ਕਾਰਵਾਈ ਹੋਈ ਕਿ ਨਹੀਂ, ਪਰ ਸਾਡੀਆਂ ਬੀਬੀਆਂ ਵਿਚਾਰੀਆਂ ਉਵੇਂ ਬੈਠੀਆਂ ਦੀ ਉਡੀਕਦੀਆਂ, ਹਜੇ ਤੱਕ ਨਹੀਂ ਸੁਣਵਾਈ ਹੋਈ। ਆਉਣ ਵਾਲੇ 30 ਤਰੀਕ ਨੂੰ ਅਸੀਂ ਜਿਹੜੀਆਂ ਸਾਰੀਆਂ ਬੀਬੀਆਂ ਇਕੱਠੀਆਂ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਬੀਡੀਓ ਦਫ਼ਤਰ ਦਾ, ਕਿ ਇਹਨਾਂ ਨੂੰ ਕੰਮ ਦਿੱਤਾ ਜਾਵੇ, ਨਹੀਂ ਤਾਂ ਪੱਕਾ ਮੋਰਚਾ ਲੱਗੂਗਾ।